ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਬਹੁਤ ਹੀ ਵਧੀਆ ਹੋਵੋਗੇ ਜੀ। ਆਪਾਂ ਵੀ ਬਹੁਤ ਵਧੀਆ ਜੀ, ਚੜ੍ਹਦੀ ਕਲਾ ਦੇ ਵਿੱਚ ਆ। ਤੇ ਮਾਰਨਿੰਗ ਦਾ ਟਾਈਮ ਹੋ ਚੁੱਕਿਆ ਗਾ ਤੇ ਇੱਥੇ ਮੈਂ ਕਰ ਰਹੀ ਸੀ ਜੀ ਕਿਚਨ ਦੀ ਕਲੀਨਿੰਗ, ਜਿਹੜੀ ਕਿ ਮੈਂ ਸਭ ਤੋਂ ਪਹਿਲਾਂ ਕਰਦੀ ਹਾਂ। ਵੈਸੇ ਤਾਂ ਜਦੋਂ ਰੋਟੀ ਬਣਾਉਣੀ ਆ, ਚਾਹ ਬਣਾਉਣੀ ਆ, ਕੁਛ ਵੀ ਆਪਾਂ ਕਿਚਨ 'ਚ ਕੁਛ ਵੀ ਕਰਦੇ ਆ ਨਾ, ਛੋਟੇ ਤੋਂ ਛੋਟਾ ਕੰਮ, ਉਦੋਂ ਹੀ ਕਿਚਨ ਦੀ ਕਲੀਨਿੰਗ ਕਰਨੀ ਪੈਂਦੀ ਆ। ਬਟ ਇੱਕ ਵਾਰ ਸੁਬਾਹ ਸੁਬਾਹ ਡੀਪਲੀ ਕਲੀਨਿੰਗ ਕਰਨੀ ਨਾ ਬਹੁਤ ਚੰਗੀ ਆ, ਮਤਲਬ ਵਾਈਬ ਆ ਨਾ ਜਿਹੜੀ ਬਹੁਤ ਅੱਛੀ ਆਉਂਦੀ ਆ। ਮੈਂ ਕੱਪੜਾ ਹੀ ਯੂਜ਼ ਕਰਦੀ ਹਾਂ ਅਤੇ ਮੈਂ ਹੁਣ ਸੋਚਿਆ ਸੀਗਾ ਵੀ ਜਿਹੜੇ ਨਾ ਕਿਚਨ ਕਲੋਥਸ ਆਉਂਦੇ ਨੇ, ਮੈਂ ਉਹ ਵਾਲੇ ਔਡਰ ਕਰੂੰਗੀ। ਦੇਖਦੀ ਹਾਂ, ਮੈਂ ਔਡਰ ਕਰੂੰਗੀ, ਮੀਸ਼ੋ ਤੋਂ ਕਰਾਂ ਕਿ ਫਲਿੱਪਕਾਰਟ ਤੋਂ ਕਰਾਂ। ਅਗਰ ਤੁਸੀਂ ਕਦੇ ਕਿਸੇ ਨੇ ਮੰਗਵਾਏ ਨੇ ਨਾ, ਤੁਹਾਡੇ ਹੈਗੇ, ਤਾਂ ਮੈਨੂੰ ਜ਼ਰੂਰ ਦੱਸਿਓ ਵੀ ਮੈਂ ਕਿੱਥੋਂ ਔਡਰ ਕਰਾਂ ਅਤੇ ਫਿਰ ਆਪਾਂ ਨਾ ਉਹ ਯੂਜ਼ ਕਰਿਆ ਕਰਾਂਗੇ। ਕਹਿੰਦੇ ਉਹ ਬਹੁਤ ਹੀ ਵਧੀਆ ਚੀਜ਼ ਆ, ਕੱਪੜੇ ਨਾਲੋਂ ਤਾਂ ਬਹੁਤ ਵਧੀਆ ਚੀਜ਼ ਆ। ਕੱਪੜੇ ਵੈਸੇ ਐ ਨਹੀਂ ਹੈਗਾ ਵੀ ਮੈਂ ਉਹ ਕਰਦੀ ਹਾਂ ਵੀ ਦੇਖੋ ਹੁਣ ਮੈਂ ਕਲੀਨਿੰਗ ਕਰਤੀ, ਇਸ ਤੋਂ ਬਾਅਦ ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਨਾ ਸੁੱਕਣਾ ਪਾ ਦੂੰਗੀ। ਐਂਡ 5-7 ਦਿਨਾਂ ਬਾਅਦ ਨਾ ਜਿੰਨੇ ਵੀ ਕੱਪੜੇ ਹੁੰਦੇ ਨੇ ਕਿਚਨ ਦੇ, ਮਤਲਬ ਕਿ ਉਹਨਾਂ ਨੂੰ ਮਤਲਬ ਕਿ ਮੈਂ ਵਾਸ਼ ਕਰ ਹੀ ਦਿੰਦੀ ਹੁੰਦੀ ਹਾਂ ਸਰਫ ਵਗੈਰਾ ਪਾ ਕੇ ਗਰਮ ਪਾਣੀ ਦੇ ਵਿੱਚ। ਫਿਰ ਉਹ ਜ਼ਿਆਦਾ ਮਤਲਬ ਗੰਦੇ ਨਹੀਂ ਹੁੰਦੇ ਅਤੇ ਬਦਬੂ ਜਿਹੀ ਵੀ ਨਹੀਂ ਆਉਂਦੀ ਹੈਗੀ। ਇੱਦਾਂ ਤਾਂ ਹਰ ਚੀਜ਼ ਦਾ ਧਿਆਨ ਹੈ ਨਾ ਇੱਕ ਹਾਊਸ ਵਾਈਫ ਨੂੰ ਰੱਖਣਾ ਹੀ ਪੈਂਦਾ, because ਇੱਕ ਗ੍ਰਹਿਣੀ ਦਾ ਹੀ ਜਿਹੜਾ ਹੁੰਦਾ ਨਾ ਫਰਜ਼ ਹੁੰਦਾ ਗਾ ਸਾਰੀ ਚੀਜ਼ ਸਾਫ਼ ਸਫਾਈਆ ਕਰਨਾ ਅਤੇ ਸਾਰੀ ਚੀਜ਼ ਮਤਲਬ ਨਿਗਾਹ ਰੱਖਣੀ, ਹੈ ਨਾ। ਐਂਡ ਫਿਰ ਇੱਥੇ ਮੈਂ ਭਾਂਡੇ ਵਗੈਰਾ ਸਾਫ਼ ਕਰੀ ਸੀਗੀ ਅਤੇ ਮੇਰੀ ਹੈਬਿਟ ਆ ਵੀ ਮੈਂ ਸਿੰਕ ਵਗੈਰਾ ਜਿਹੜਾ ਹਰ ਵਾਰ ਸਾਫ਼ ਕਰਦੀ ਰਹਿੰਦੀ ਹਾਂ, ਜਿੰਨੀ ਵਾਰ ਮੈਂ ਭਾਂਡੇ ਮਾਂਜਾਂ। ਜ਼ਿਆਦਾਤਰ ਤਾਂ ਮੈਂ ਇੱਦਾਂ ਹੀ ਕਰਦੀ, ਇੱਕ ਅੱਧੀ ਵਾਰ ਰਹਿ ਜਾਵੇ ਤਾਂ ਕੀ ਕਹਿਣਾ, ਹੈ ਨਾ। ਬਸ ਇਹ ਥੋੜ੍ਹੀ ਜਿਹੀ ਆਦਤ ਜਿਹੀ ਬਣੀ ਹੋਈ ਹੈ, ਹੈਬਿਟ ਜਿਹੀ ਬਣ ਜਾਂਦੀ ਹੈ ਨਾ ਆਪਣੀ। ਅਤੇ ਵੈਸੇ ਹੁਣ ਤਾਂ ਘਰ ਦੇ ਕੰਮ ਕਰਨ 'ਚ ਵੀ ਮਜ਼ਾ ਆਉਣ ਲੱਗ ਗਿਆ ਅਤੇ ਪਹਿਲਾਂ ਪਹਿਲਾਂ ਤਾਂ ਔਖਾ ਲੱਗਦਾ ਹੁੰਦਾ ਨਾ, ਬਟ ਜਿਉਂ-ਜਿਉਂ ਟਾਈਮ ਬੀਤਦਾ ਜਾਂਦਾ ਨਾ, ਇਹ ਕੰਮ ਆਪਾਂ ਨੂੰ ਬਹੁਤ ਹੀ ਵਧੀਆ ਲੱਗਦਾ, ਵਧੀਆ ਲੱਗਣ ਲੱਗ ਜਾਂਦਾ। ਜਿਵੇਂ ਮੈਨੂੰ ਹੁਣ ਘਰ ਦੇ ਕੰਮ ਕਰਨ 'ਚ ਬਹੁਤ ਹੀ ਵਧੀਆ ਫੀਲ ਹੁੰਦਾ। ਉਹ ਆਪਣੇ ਪਹਿਲਾਂ ਆਪਣੀਆਂ ਮਾਵਾਂ ਜਾਂ ਆਪਣੀਆਂ ਦਾਦੀਆਂ ਨਾਨੀਆਂ ਸਾਰੀਆਂ ਕਹਿੰਦੀਆਂ ਹੁੰਦੀਆਂ ਨੇ ਨਾ ਕਿ ਕੰਮ ਤਾਂ ਭਾਈ ਬੰਦੇ ਦਾ ਭਾਗ ਹੁੰਦਾ। ਉਹੀ ਤਰੀਕੇ ਨਾਲ ਲਾ ਲਓ ਵੀ ਕੰਮ ਤਾਂ ਬੰਦੇ ਦਾ ਭਾਗ ਆ, ਜਿੰਨਾ ਕਰੋ ਉਨਾ ਥੋੜ੍ਹਾ, ਹੈ ਨਾ। ਬਾਕੀ ਜਿੰਨਾ ਮੇਰੇ ਤੋਂ ਹੁੰਦਾ ਉਨਾ ਮੈਂ ਕਰਦੀ ਰਹਿੰਦੀ ਹਾਂ, because ਬੱਚਾ ਛੋਟਾ ਗਾ, ਤਾਂ ਕਰਕੇ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਬਹੁਤ ਜ਼ਿਆਦਾ ਕਰਦੀ ਹੈਗੀ, ਬਹੁਤ ਘੱਟ ਹੁੰਦਾ, ਬਟ ਜਿੰਨਾ ਹੁੰਦਾ ਮੈਂ ਕਰਦੀ ਰਹਿੰਦੀ ਹਾਂ। ਬੱਚਾ ਥੋੜ੍ਹਾ ਜਿਹਾ ਹੋ ਜੇ, ਸਕੂਲ ਵਗੈਰਾ ਜਾਣ ਲੱਗ ਜੇ, ਤਾਂ ਮੈਨੂੰ ਥੋੜ੍ਹੀ ਜਿਹੀ ਆਸਾਨੀ ਹੋ ਜੂਗੀ, ਹੈ ਨਾ। ਥੋੜ੍ਹਾ ਜਿਹਾ ਮਤਲਬ ਟਾਈਮ ਮਿਲ ਜਾਂਦਾ ਘਰ ਦੇ ਸਾਫ਼ ਸਫਾਈਏ ਲਈ ਅਤੇ ਖੁਦ ਲਈ ਟਾਈਮ ਨਿਕਲਣ ਲੱਗ ਜੂਗਾ। ਹਾਲੇ ਬੱਚਾ ਛੋਟਾ, ਹਾਲੇ ਤਾਂ ਮਤਲਬ ਇਹਦੀਆਂ ਹੀ ਸ਼ਰਾਰਤਾਂ ਨਹੀਂ ਲੋਟ ਆਉਂਦੀਆਂ ਹੈਗੀਆਂ, ਸਫਾਈ ਕਰਕੇ ਹਟਦੇ ਹਾਂ ਅਤੇ ਖਿਲਾਰਾ ਪਹਿਲਾਂ ਪਾ ਦਿੰਦਾ ਗਾ, ਹੈ ਨਾ। ਐਂਡ 4-5 ਦਿਨ ਹੋ ਗਏ, ਹਾਂ I think 4-5 ਦਿਨ ਹੋ ਗਏ, ਇੱਕ ਖਬਰ ਚੱਲ ਰਹੀ ਹੈਗੀ ਇੱਕ ਭੈਣ ਦੀ, ਜਿਨ੍ਹਾਂ ਨੂੰ ਕਿ ਉਹਦੇ ਸਹੁਰੇ ਪਰਿਵਾਰ ਨੇ ਜ਼ਹਿਰ ਦੇ ਕੇ ਮਾਰਤਾ, ਹੈ ਨਾ। ਕਹਿ ਤਾਂ ਇੱਦਾਂ ਹੀ ਰਹੇ ਨੇ, ਬਾਕੀ ਸੱਚ ਝੂਠ ਵਾਹਿਗੁਰੂ ਜਾਣਦਾ ਜਾਂ ਉਹ ਭੈਣ ਜਾਣਦੀ ਹੈਗੀ ਜਿਹੜੀ ਵਿਚਾਰੀ ਉਹ ਇਸ ਦੁਨੀਆ 'ਚ ਨਹੀਂ ਰਹੀ ਹੈਗੀ। ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਗੀ, ਕਹਿ ਰਹੇ ਨੇ ਗੁਰਸਿੱਖ ਸੀਗੀ ਅਤੇ ਆਰਮੀ ਆਫੀਸਰ ਸੀ ਉਹਦਾ ਹਸਬੈਂਡ। ਪਤਾ ਨਹੀਂ ਯਾਰ, ਦੇਖੋ ਹੈ ਨਾ ਵੀ ਇਹ ਸਭ ਕਿਉਂ ਹੋ ਰਿਹਾ ਦੁਨੀਆ ਦੇ ਵਿੱਚ, ਕਿਸ ਲਈ ਹੋ ਰਿਹਾ ਗਾ। ਦਾਜ ਦਹੇਜ ਅੱਜ ਵੀ ਜਿਉਂਦਾ ਗਾ ਦੁਨੀਆ 'ਚ, ਦਾਜ ਦਹੇਜ ਦੀ ਬਲੀ ਅੱਜ ਵੀ ਜਿਹੜੀਆਂ ਧੀਆਂ ਭੈਣਾਂ ਨੇ ਉਹ ਚੜ੍ਹ ਰਹੀਆਂ ਨੇ। ਬਹੁਤ ਹੀ ਮਤਲਬ ਕਿ ਯਾਰ ਸ਼ਰਮਨਾਇਕ ਜਿਹੀ ਗੱਲ ਹੈਗੀ ਵੀ ਅੱਜ ਵੀ ਇਹ ਚੀਜ਼ਾਂ ਜਿਉਂਦੀਆਂ ਨੇਗੀਆਂ।
ਅੱਜ ਵੀ ਲੋਕਾਂ ਦੇ ਮਨਾਂ 'ਚ ਦਾਜ ਦਹੇਜ, ਯਾਰ ਖੁਦ ਕਮਾਓ। ਇੱਕ ਪਿਓ ਨੇ, ਇੱਕ ਮਾਂ ਪਿਓ ਨੇ ਤੁਹਾਨੂੰ ਆਪਦੀ ਧੀ ਦੇਤੀ ਹੈ ਨਾ, ਇਸ ਤੋਂ ਵੱਡਾ ਕੀ ਹੋ ਸਕਦਾ ਗਾ? ਸਾਰੀ ਉਮਰ ਲਈ ਉਹ ਤੁਹਾਡਾ ਕਰਦੀ ਆ, ਤੁਹਾਡੀ ਸੇਵਾ ਕਰਦੀ ਹੈਗੀ, ਤੁਹਾਡਾ ਵੰਸ਼ ਅੱਗੇ ਵਧਾਉਂਦੀ ਹੈਗੀ, ਠੀਕ ਆ। ਅਤੇ ਇਹ ਵੀ ਘੱਟ ਹੈਗਾ ਵੀ ਤੁਹਾਨੂੰ ਦਾਜ ਦਹੇਜ ਲਈ ਕਿਸੇ ਦੀ ਧੀ ਨੂੰ ਮਾਰਨਾ ਪੈ ਸਕਦਾ ਗਾ। ਬਹੁਤ ਸ਼ਰਮਨਾਕ ਗੱਲ ਆ, ਬਹੁਤ ਹੀ ਮਤਲਬ ਦੁੱਖ ਵਾਲੀ ਗੱਲ ਆ ਵੀ ਯਾਰ ਕਲੇਜਾ ਫਟਦਾ ਗਾ ਇੱਦਾਂ ਦੀਆਂ ਗੱਲਾਂ ਸੁਣ ਕੇ ਵੀ ਦੁਨੀਆ ਹਲੇ ਵੀ ਉੱਥੇ ਖੜ੍ਹੀ ਹੈਗੀ। ਕਿੰਨਾ ਕੁਛ ਅੱਗੇ ਹੋ ਗਿਆ, ਆਪਾਂ ਫੋਰਨ ਕੰਟਰੀਜ਼ ਦੇ ਵਿੱਚ ਦੇਖਦੇ ਹਾਂ ਕਿੰਨੇ ਉਹ ਆਪਣੇ ਤੋਂ ਅੱਗੇ ਨੇ ਅਤੇ ਆਪਣੀ ਸੋਚ ਇੱਥੇ ਹੀ ਹੈਗੀ ਇੰਡੀਆ ਵਾਲਿਆਂ ਦੀ। ਦਾਜ ਦਹੇਜ, ਧੀਆਂ ਭੈਣਾਂ ਨੂੰ ਮਾਰਨਾ, ਭਰੂਣ ਹੱਤਿਆ, ਯੇ ਵੋ, ਇਹ ਚੀਜ਼ਾਂ ਪਤਾ ਨਹੀਂ ਕਦੋਂ ਖਤਮ ਹੋਣਗੀਆਂ ਆਪਣੇ ਦੇਸ਼ 'ਚੋਂ, ਇਸ ਦੁਨੀਆ ਦੇ ਵਿੱਚੋਂ। ਬਹੁਤ ਭੈੜਾ ਨਰਕ ਆ ਇਹ, ਬਹੁਤ ਭੈੜਾ। ਮੈਂ ਤਾਂ ਕਹਿੰਦੀ ਹਾਂ ਵੀ ਅਗਰ ਇਹ ਚੀਜ਼ ਸੱਚ ਆ ਤਾਂ ਉਹਨਾਂ ਨੂੰ ਕੜੀ ਤੋਂ ਕੜੀ ਆ ਜਿਹੜੀ ਸਜ਼ਾ ਹੈ ਨਾ ਮਿਲਣੀ ਚਾਹੀਦੀ ਹੈਗੀ। ਅਤੇ ਵਾਹਿਗੁਰੂ ਕਰੇ ਅੱਗੇ ਤੋਂ ਬਾਅਦ ਕੋਈ ਵੀ ਜਿਹੜੀ ਭੈਣ ਆ ਹੈ ਨਾ ਦਾਜ ਦੀ ਬਲੀ ਨਾ ਚੜ੍ਹੇ। ਆਪਦੀਆਂ ਧੀਆਂ ਭੈਣਾਂ ਨੂੰ ਪੜ੍ਹਾਓ ਲਿਖਾਓ, ਉਹਨਾਂ ਨੂੰ ਇਸ ਕਾਬਲ ਬਣਾਓ ਵੀ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ ਅਤੇ ਆਪਦੇ ਹੱਕ ਲਈ ਆਵਾਜ਼ ਉਠਾ ਸਕਣ ਹੈ ਨਾ। ਇਹ ਆਪਾਂ ਨੂੰ ਕਰਨਾ ਚਾਹੀਦਾ। ਜਿਨ੍ਹਾਂ ਦੇ ਵੀ ਧੀਆਂ ਨੇ, ਭੈਣਾਂ ਨੇ, ਉਹ ਆਪਦੀਆਂ ਭੈਣਾਂ ਨੂੰ ਇੰਨੇ ਕੁ ਜੋਗਾ ਬਣਾਓ ਵੀ ਉਹ ਆਪਦੇ ਹੱਕ ਲਈ ਆਵਾਜ਼ ਉਠਾ ਸਕਣ। ਅਗਰ ਉਹਨਾਂ ਨਾਲ ਕੁਛ ਗਲਤ ਹੋ ਰਿਹਾ ਗਾ ਤਾਂ ਉਹ ਇਹ ਚੀਜ਼ ਨੂੰ ਲੁਕੋ ਕੇ ਰੱਖਣ ਦੀ ਬਜਾਏ ਆਪਦੇ ਅੱਗੇ ਪਿੱਛੇ ਦੱਸਣ, ਆਪਦੇ ਮਾਪਿਆਂ ਨੂੰ ਦੱਸਣ ਲਾ ਲਓ ਜਾਂ ਕਾਨੂੰਨ ਦਾ ਸਹਾਰਾ ਲੈਣ ਹੈ ਨਾ। ਅਤੇ ਇਹ ਚੀਜ਼ ਬਹੁਤ ਜ਼ਰੂਰੀ ਹੈਗੀ। ਅਤੇ ਇੱਥੇ ਹੁਨਰ ਆਪਣਾ ਨਹਾ ਲਿਆ ਸੀ ਜੀ ਅਤੇ ਇਹ ਇੱਥੇ ਗੱਲਾਂ ਬਾਤਾਂ ਕਰ ਰਿਹਾ ਸੀਗਾ ਆਪਣੀ ਮੰਮਾ ਦੇ ਨਾਲ, ਇੱਥੇ ਚੀਜ਼ੀ ਖਾ ਰਿਹਾ ਸੀਗਾ ਬੈਠਾ। ਅਤੇ ਇਹ ਸੀ ਜੀ ਮੇਰਾ ਅੱਜ ਦਾ ਬਲੌਗ, ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ। ਇਹ ਜਿਹੜੀ ਸੋਚ ਆ ਮੇਰੀ ਉਹ ਵੀ ਤੁਹਾਨੂੰ ਕਿੱਦਾਂ ਲੱਗੀ ਜ਼ਰੂਰ ਦੱਸਿਓ। ਓਕੇ ਜੀ, ਬਾਏ ਬਾਏ।